ਮੈਂ ਤੇ ਇਹ ਗੱਲ ਕਰਨੀ ਸੀ ਵੀ ਜਿਹੜਾ ਫਲੋਰੀਡਾ ਆਪਣੇ ਮੁੰਡੇ ਦਾ ਐਕਸੀਡੈਂਟ ਹੋਇਆ ਵਾ, ਬੜਾ ਲੋਕਾਂ ਨੇ ਰੌਲਾ ਪਾਇਆ ਸਾਰੇ ਬੰਨੇ, ਚੱਕ ਲੋ, ਫੜ ਲੋ, ਮਰ ਲੋ, ਧਰ ਲੋ ਕਰੀ ਜਾਂਦੇ ਆ ਨਾ। ਉਸੇ ਹੀ ਮਰ ਲੋ ਧਰ ਲੋ ਦੇ ਵਿੱਚ ਕਿਸੇ ਨੇ ਬਣਾਈ ਆ ਪਟੀਸ਼ਨ। ਕੋਈ ਆਸਟ੍ਰੇਲੀਆ ਬੈਠਾ ਬੰਦਾ ਵਾ, ਮਨੀਸ਼ ਕਰੇ, ਮਨੀਸ਼ ਕੌਸ਼ਲ, ਕੌਸ਼ਲ ਕਰੇ, ਇਦਾਂ ਕਰਕੇ ਉਹ ਨਾਮ ਉਹਦਾ ਨਾ, ਜੋ ਵੀ ਹੁੰਦਾ ਆਪਣੇ ਹਿੰਦੂਆਂ ਦਾ, ਭਾਰਤੀ ਹਿੰਦੂ ਜਿਹੜੇ, ਉਹਨੇ ਆਸਟ੍ਰੇਲੀਆ ਬਹਿ ਕੇ ਬਣਾਇਆ ਵਾ ਤੇ ਚੱਕ ਲੋ, ਲੋਕਾਂ ਨੇ ਫੜ ਲੋ ਫੜ ਲੋ ਕਰਤੀ। ਕਿਸੇ ਨੂੰ ਪਤਾ ਕੌਣ ਵਾ, ਕਿੱਥੇ ਉਹ ਰਹਿੰਦਾ ਵਾ, ਕਿਉਂ ਬਣਾਇਆ ਉਹਨੇ, ਕਿਸ ਕਿਸੇ ਨਾਲ ਉਹਨੇ ਗੱਲਬਾਤ ਕੀਤੀ ਆ, ਜਾਂ ਉਹ ਬਾਅਦ ਚ ਪਟੀਸ਼ਨ ਸਾਈਨ ਹੋ ਜਾਊਗੀ ਜਦੋਂ, ਉਸ ਤੋਂ ਬਾਅਦ ਉਹ ਪਟੀਸ਼ਨ ਦਾ ਕੀ ਕਰੂਗਾ, ਕਿੱਥੇ ਪਬਲਿਸ਼ ਕਰੂਗਾ ਜਾਂ ਕਿਹਨੂੰ ਦਊਗਾ ਪਟੀਸ਼ਨ ਭਲਾ, ਉਹ ਪਤਾ ਹੀ ਨਹੀਂ ਕੌਣ ਆ ਤੇ ਕੌਣ ਨਹੀਂ। ਚੱਕ ਲੋ ਚੱਕ ਲੋ ਕਰੀ ਜਾਂਦੇ। ਕਿੰਨੇ ਪੈਸੇ ਤੁਸੀਂ ਪਾਤੇ ਲੋਕਾਂ ਨੇ? ਤਿੰਨ ਚਾਰ ਲੱਖ ਪਟੀਸ਼ਨਾਂ ਪੈ ਗਈਆਂ ਵਾ, ਤਿੰਨ ਚਾਰ ਲੱਖ। ਕੱਲ ਮੈਂ ਰਾਤ ਵੇਖ ਕੇ ਵੇਖ ਕੇ ਸੋਚਣ ਡਿਆ ਵੀ ਬੰਦਾ ਹੈ ਕੌਣ ਵਾ। ਉਹ ਗੱਲ ਹੋ ਗਈ, ਹੁਣ ਲੋਕਾਂ ਨੇ ਰੌਲਾ ਪਾਇਆ। ਮੈਂ ਕੱਲ ਦਾ ਹੀ ਸੋਚਣ ਡਿਆ ਵੀ ਬੰਦਾ ਹੈ ਕੌਣ ਆ, ਕਿਸੇ ਨੂੰ ਪਤਾ? ਕੋਈ ਸਾਹਮਣੇ ਆਇਆ ਵਾ? ਕੋਈ ਦੱਸੂਗਾ ਸਾਹਮਣੇ ਆ ਕੇ ਵੀ ਕੌਣ ਆ ਤੂੰ, ਇਹ ਪਟੀਸ਼ਨ ਦਾ ਬਾਅਦ ਚ ਕਰੇਂਗਾ ਕੀ, ਜਾਂ ਜਿਹੜੇ ਤੈਨੂੰ ਪੈਸੇ ਇਕੱਠੇ ਹੋਣੇ ਆ ਉਹ ਪੈਸਿਆਂ ਦਾ ਤੂੰ ਕੀ ਕਰੇਂਗਾ? ਤਾਂ ਕਰਕੇ ਲੋਕੋ ਐਵੇਂ ਬੇਵਜ੍ਹਾ ਨਾ ਕਰਿਆ ਕਰੋ। ਜਿਹੜਾ ਪਟੀਸ਼ਨਾਂ ਸਾਈਨ ਕਰਨ ਦੇ ਜੋ ਕੋਈ ਬੰਦਾ ਇੱਥੇ ਚਾਹੀਦਾ ਉਹ ਜ਼ਿੰਮੇਵਾਰ, ਉਹ ਬੰਦਾ ਪਟੀਸ਼ਨਾਂ ਸਾਈਨ ਕਰਾਉਂਦਾ ਤੇ ਜਿਹੜਾ ਕੋਈ ਮੁੱਲ ਵੀ ਪੈਂਦਾ ਅਮਰੀਕਾ ਦੇ ਵਿੱਚ ਪਤਾ ਵੀ ਲੱਗਦਾ। ਬਾਹਰਲੀ ਕੰਟਰੀ ਬੈਠਾ ਬੰਦਾ ਕਰੀ ਜਾਂਦਾ, ਇੱਥੇ ਅਮਰੀਕਾ ਕੈਨੇਡਾ ਵਾਲੇ ਸਾਰੇ ਮਰ ਗਏ ਆ, ਚੱਕ ਲੋ ਚੱਕ ਲੋ ਕਰੀ ਜਾਂਦੇ। ਕਿਸੇ ਜ਼ਿੰਮੇਵਾਰ ਬੰਦੇ ਨੇ ਅੱਗੇ ਲੱਗ ਕੇ ਨਹੀਂ ਕਿਹਾ, ਕਿਉਂਕਿ ਕੋਈ ਜ਼ਿੰਮੇਵਾਰੀ ਸਮਝਦਾ ਹੀ ਨਹੀਂ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਬਸ ਸੋਸ਼ਲ ਮੀਡੀਆ ਤੇ ਲਾਲਾ ਲਾਲਾ ਵਾ ਇਹਦੀ ਵੀ ਮਰ ਗਏ ਐ ਕਰਕੇ ਵੀਡੀਓ ਪਾ ਦਿਓ ਲੋਕਾਂ ਦੇ ਖਿਲਾਫ। ਕੋਈ ਕਹੀ ਜਾਂਦਾ, ਕੋਈ ਕਹੀ ਜਾਂਦਾ ਨਹੀਂ ਤੁਸੀਂ ਵੀਡੀਓ ਪਾਓ, ਦੂਜੇ ਐਂ ਕਰੋ, ਜਿਉਂ ਕਰੋ, ਸਜ਼ਾ ਮਾਫ, ਕੋਈ ਕਹਿੰਦਾ ਸਜ਼ਾ ਹੋ ਗਈ ਆ। ਕਿਸੇ ਕਾਨੂੰਨ ਦਾ ਨਹੀਂ ਪਤਾ ਵੀ ਸਜ਼ਾ ਦਸ ਮਿੰਟ ਬਾਅਦ ਹੋ ਜਾਂਦੀ ਆ ਕਿਤੇ। ਸਜ਼ਾ ਹੋਣ ਲੱਗਿਆ ਤਿੰਨ ਚਾਰ ਸਾਲ ਲੱਗਣੇ ਆ। ਮੁੰਡੇ ਨੇ ਗਲਤੀ ਕੀਤੀ ਆ, ਕੀਤੀ ਆ, ਤਿੰਨ ਜਣੇ ਮਾਰੇ ਆ। ਆਪਾਂ ਨੂੰ ਚਾਹੀਦਾ ਵੀ ਅੱਗੇ ਲੱਗ ਕੇ ਉਹਨਾਂ ਨੂੰ ਕਹਿਣਾ ਕਿ ਭਾਊ ਸਾਨੂੰ ਮਾਫ ਕੀਤਾ ਜਾਵੇ, ਸਾਡੇ ਬੰਦੇ ਨੇ ਤੁਹਾਡੇ ਬੰਦੇ ਮਾਰਤੇ ਆ, ਅਸੀਂ ਗਲਤੀ ਮੰਨਦੇ ਆ ਤੇ ਸਾਨੂੰ ਬਹੁਤ ਦੁੱਖ ਵਾ ਇਸ ਚੀਜ਼ ਦਾ। ਜੇ ਅੱਗੇ ਲਾ ਕੇ ਕਹੀਏ ਨਾ ਲਾ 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 ਕਰਾ ਕੇ ਵੀ ਨਹੀਂ ਪਾਊ ਤੁਹਾਡੇ ਵੀ ਮਾਰਦੇ ਹੀ ਆ, ਵੀ ਦਸ ਜਿੱਦ ਕੇ ਬੰਦੇ ਮਾਰਨੇ ਆ, ਜਿੱਦ ਕੇ ਥੱਲੇ ਦੇ ਕੇ ਮਾਰਨੇ ਆ। ਆਪਣੇ ਮੁੰਡੇ ਦੀ ਸ਼ਰੇਆਮ ਦਿਖਣ ਦੇ ਉਹ ਚ ਗਲਤੀ ਆ। ਟਰੱਕ ਚੱਲਦੇ ਨੂੰ ਹਾਲੇ ਡੇਢ ਸੈਕਿੰਡ ਨਹੀਂ ਹੋਇਆ, ਡੇਢ ਸੈਕਿੰਡ ਟਰਨ ਮਾਰਿਆ ਉਹਨੇ, ਟਰੱਕ ਰਾਈਟ ਲਾਈਨ ਦੇ ਵਿੱਚੋਂ ਸ਼ੋਲਡਰ ਤੋਂ, ਰਾਈਟ ਸ਼ੋਲਡਰ ਤੋਂ ਟਰੱਕ ਲੈਫਟ ਲਾਈਨ 'ਚ ਨਹੀਂ ਗਿਆ ਤੇ ਨਾਲ ਹੀ ਆ ਕੇ ਗੱਡੀ ਵਿੱਚ ਵੱਜ ਗਈ। ਐਡੀ ਤਗੜੀ ਗਲਤੀ ਕੀਤੀ ਆਪਣੇ ਮੁੰਡੇ ਨੇ। ਆਪਾਂ ਨੂੰ ਚਾਹੀਦਾ ਵੀ ਗਲਤੀ ਉਹਨੂੰ ਕਹੀਏ, ਭਾਊ ਜੋ ਉਹਦੀ ਸਜ਼ਾ ਬਣਦੀ, ਇਹਨੇ ਗਲਤੀ ਕੀਤੀ, ਇਹਨੂੰ ਸਜ਼ਾ ਦਿਓ, ਪਰ ਬਿਲਕੁਲ ਧੱਕੇਸ਼ਾਹੀ ਨਾ ਕਰੋ। ਅਸੀਂ ਸਿੱਖ ਇੰਨੇ ਮਾੜੇ ਨਹੀਂ ਹੈਗੇ, ਸਾਡੇ ਬਾਰੇ ਵੀ ਸੋਚਿਆ ਜਾਵੇ। ਅਸੀਂ ਪੰਜਾਬ ਅਮਰੀਕਾ ਦੇ ਵਿੱਚ ਬਹੁਤ ਯੋਗਦਾਨ ਪਾਇਆ ਵਾ ਸਿੱਖਾਂ ਨੇ, ਪੰਜਾਬੀਆਂ ਨੇ ਅਮਰੀਕਾ ਦੇ ਵਿੱਚ ਬਹੁਤ ਹੀ ਬਿਜ਼ਨਸ, ਮਿਲੀਅਨ ਬਿਲੀਅਨ ਡਾਲਰ ਦੇ ਸਾਡੇ ਲੋਕ ਇੱਥੇ ਬਿਜ਼ਨਸ ਕਰਦੇ ਆ। ਬੜੇ ਚੰਗੇ ਲੋਕ ਆ, ਬੜੇ ਚੰਗੇ ਕੰਮ ਅਸੀਂ ਅਮਰੀਕਾ ਦੇ ਵਿੱਚ ਆ ਕੇ ਕੀਤੇ ਆ। ਤੇ ਤਾਂ ਕਰਕੇ ਸਾਡੇ ਉੱਤੇ ਮਾੜਾ ਮੋਟਾ ਰਹਿਮ ਕੀਤਾ ਜਾਵੇ। ਤੇ ਸਾਨੂੰ ਬੜਾ ਦੁੱਖ ਵਾ ਵੀ ਸਾਡੇ ਬੰਦੇ ਨੇ ਤਿੰਨ ਬੰਦੇ ਮਾਰ ਕੱਤੇ, ਜਿਹੜੇ ਕਿ ਨਹੀਂ ਕਦੇ ਹੋ ਨਹੀਂ ਸਕਦਾ ਵੀ ਜੇ ਸਾਡਾ ਬੰਦਾ ਨਾ ਇਹ ਕੰਮ ਕਰਦਾ ਤੇ ਕਦੇ ਨਾ ਹੁੰਦਾ। ਤੇ ਦੂਜਾ ਨੰਬਰ ਪਟੀਸ਼ਨ ਜਿਹੜੀ ਪਾਈ ਆ, ਉਹ ਪਟੀਸ਼ਨ ਦਾ ਵੇਖੋ ਵੀ ਉਹਦਾ ਪਟੀਸ਼ਨ ਕੌਣ ਆ, ਕਿੱਥੇ ਆ। ਜਿਹੜੇ ਪੈਸੇ ਤੁਸੀਂ ਦੇਈ ਜਾਂਦੇ ਜੀ ਉਹਨੂੰ, ਪਤਾ ਨਹੀਂ ਪੰਜਾਹ ਹਜ਼ਾਰ ਲੱਖ ਡਾਲਰ ਇਕੱਠਾ ਹੋ ਜਾਣਾ, ਉਹ ਪੈਸੇ ਜਾਣੇ ਕਿੱਥੇ ਆ?
ਪੈਸੇ ਇਹ ਕੰਮ ਕਰਨਾ ਚਾਹੀਦਾ ਅਮਰੀਕਾ ਦੇ ਬੰਦਿਆਂ ਨੂੰ, ਅਮਰੀਕਾ ਦੇ ਲੋਕਾਂ ਨੂੰ ਇੱਥੇ ਰਹਿੰਦੇ ਜਿਹੜੇ ਕਿ ਜ਼ਿੰਮੇਵਾਰ ਬੰਦੇ ਨੂੰ ਚਾਹੀਦਾ ਕਿ ਪੈਸੇ ਇਕੱਠੇ ਕਰਕੇ ਉਹਦੀ ਫੈਮਿਲੀ ਨੂੰ ਦੇਣੇ, ਉਹਨਾਂ ਦੀ ਫੈਮਿਲੀ ਦੀ ਮਦਦ ਕਰਨੀ। ਤੇ ਲੋਕਾਂ ਨੂੰ ਵੀ ਪਤਾ ਲੱਗਦਾ, ਅਮਰੀਕਾ ਨੂੰ ਪਤਾ ਲੱਗਦਾ ਕਿ ਭਾਊ ਠੀਕ ਹੈ ਜੇ ਉਹਨਾਂ ਤੋਂ ਗਲਤੀ ਹੋਈ। ਜਿੱਦਾਂ ਜਦੋਂ ਆਪਣੇ ਚਾਰ ਬੰਦੇ ਕਿਸੇ ਗੋਰੇ ਨੇ ਮਰਸਡ ਕੈਲੀਫੋਰਨੀਆ 'ਚ ਕਤਲ ਕਰਤੇ ਸੀ ਚੁੱਕ ਕੇ, ਇੱਕ ਨਿੱਕੀ ਜਿਹੀ ਬੱਚੀ ਤਿੰਨਾਂ ਸੌ ਚੌਹਾਂ ਸਾਲਾਂ ਦੀ ਮਾਰਤੀ ਸੀ, ਇੱਕ ਜਨਾਨੀ ਗੋਰੇ ਨੇ ਤੇ ਦੋ ਬੰਦੇ, ਜਿਹੜਾ ਉਹਨੂੰ ਕਿਡਨੈਪ ਕਰਕੇ ਲੈ ਗਿਆ ਸੀ ਤੇ ਉਸ ਤੋਂ ਬਾਅਦ ਜਾ ਕੇ ਉਹ ਪਰਾਂ ਉਹਨੇ ਆਪਣੇ ਕੀ ਨਾਮ ਆ ਕੈਲੀਫੋਰਨੀਆ ਜਿਹੜਾ ਸਲੀਨਸ ਨੂੰ ਜਾਂਦਿਆਂ ਰਾਹ ਦੇ ਵਿੱਚ ਆਉਂਦਾ ਲੈਸ ਬੋਨਸ, ਉਹਦੇ ਲਾਗੇ ਜਾ ਕੇ ਕਤਲ ਕੀਤੇ ਉਹਨੇ, ਦੋਵਾਂ ਨੂੰ ਗੋਲੀਆਂ ਮਾਰਤੀਆਂ ਤੇ ਦੋਵਾਂ ਦੇ ਗਲੇ ਵੱਢ ਕੇ ਤੇ ਦਾਤਰ ਨਾਲ। ਉਹ ਗੋਰਾ ਬਾਅਦ ਚ ਫੜਿਆ ਗਿਆ ਸੀ ਤੇ ਉਹਦੇ ਭਰਾ ਨੂੰ ਸਜ਼ਾ ਹੋਈ ਢਾਈ ਸਾਲ ਦੀ, ਹੈ ਨਾ। ਤੇ ਆਪਾਂ ਮਦਦ ਕੀਤੀ ਤੇ ਗੋਰਿਆਂ ਨੇ ਕਿੰਨੀ ਮਦਦ ਕੀਤੀ, ਕਿੰਨਾ ਗੋਰਾ ਗੋਰਿਆਂ ਨੇ ਕਿਹਾ ਸੀ ਵੀ ਭਾਊ ਬਹੁਤ ਗਲਤ ਵਾ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿਓ ਸਾਡੇ ਵੱਲੋਂ, ਭਾਵੇਂ ਸਾਹਮਣੇ ਖੜ ਕੇ ਇਹਨੂੰ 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 ਉਹ ਕਹਿੰਦੇ ਭਾਵੇਂ ਜ਼ਹਿਰ ਦਾ ਟੀਕਾ ਲਾ ਕੇ ਇਹਨੂੰ ਕੈਪੀਟਲ ਦਿਓ। ਹਾਲਾਂਕਿ ਕੈਲੀਫੋਰਨੀਆ 'ਚ ਭਾਵੇਂ ਨਹੀਂ ਅਲਾਊਡ ਹੈਗੀ, ਲੋਕੀ ਕਹਿੰਦੇ ਸੀ ਵੀ ਚੇਅਰ ਤੇ ਬਿਠਾਓ, ਚੇਅਰ ਤੇ ਬਿਠਾਉਣ ਦਾ ਮਤਲਬ ਕਰੰਟ ਲਾ ਕੇ ਮਾਰੋ, ਜਾਂ ਹੁੰਦਾ ਸ਼ੂਟਿੰਗ ਸਕਾਡ ਹੁੰਦਾ ਜਿਹੜਾ ਜਿਹੜਾ ਬੰਦੇ ਨੂੰ ਖਿਲਾਰ ਕੇ ਤੇ ਬਾਅਦ 'ਚ ਗੋਲੀ ਮਾਰ ਦਿੰਦੇ ਆ ਜਦੋਂ ਜੱਜ ਸਜ਼ਾ ਦਿੰਦਾ ਤੇ ਮੌਤ ਦੀ, ਤੇ ਜਾਂ ਟੀਕਾ ਲਾ ਕੇ। ਲੋਕਾਂ ਨੇ ਇੰਨੀ ਹੈਲਪ ਕੀਤੀ, ਗੋਰਿਆਂ ਨੇ ਪੰਜ ਲੱਖ ਡਾਲਰ ਪੰਜਾਬੀਆਂ ਨੇ ਗੋਰਿਆਂ ਨੇ ਰਲ ਕੇ ਇਕੱਠਾ ਕਰਕੇ ਦਿੱਤਾ ਸੀ ਫੈਮਿਲੀ ਨੂੰ। ਆਪਾਂ ਨੂੰ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਵੀ ਆਪਾਂ ਕੀ ਕਰਨ ਦੇ ਆ। ਰੌਲਾ ਤੇ ਆਪਾਂ ਸਾਰਿਆਂ ਨੇ ਪਾ ਲਿਆ, ਆਪਾਂ ਉਹਨਾਂ ਦੀ ਫੈਮਿਲੀ ਬਾਰੇ ਕੀਤਾ ਕੀ? ਹੁਣ ਤੁਸੀਂ ਕਹੋਗੇ ਆਪਣੇ ਉਹਨਾਂ ਦੀ ਫੈਮਿਲੀ ਬਾਰੇ ਤੇ ਕਰੋ, ਪੈਸੇ ਇਕੱਠੇ ਕਰੋ ਕਰਕੇ ਉਹਨਾਂ ਦੀ ਫੈਮਿਲੀ ਨੂੰ ਪੈਸੇ, ਸਾਰੇ ਲੋਕ ਪਾਉਣ ਪੈਸੇ, ਇਹ ਚੱਲਦੇ ਕੰਮ 'ਚ ਹੀ ਹੁੰਦਾ ਵਾ। ਹੁਣ ਸਾਰੇ ਲੋਕਾਂ ਨੇ ਪੈਸੇ ਪਾ ਵੀ ਦੇਣੇ ਆ, ਕੋਈ ਦਸ ਡਾਲਰ ਪਾਵੇ, ਕੋਈ ਵੀਹ ਡਾਲਰ ਪਾਵੇ, ਉਹਨਾਂ ਦੀ ਫੈਮਿਲੀ ਦੀ ਮਦਦ ਕੀਤੀ ਜਾਂਦੀ। ਉਹਨਾਂ ਨੂੰ ਪਤਾ ਹੁੰਦਾ ਠੀਕ ਆ ਪਾਊ ਜੇ ਇਹਨਾਂ ਨੇ ਹੋਇਆ ਵਾ ਇਹਨਾਂ ਦੇ ਕੋਲੋਂ ਤੇ ਅਗਲਿਆਂ ਨੇ ਸਾਡਾ ਇੰਨਾ ਕੀਤਾ ਵੀ ਆ। ਤਾਂ ਕਰਕੇ ਭਾਊ ਦਿਮਾਗ ਤੋਂ ਕੰਮ ਲਾਓ ਸਾਰੇ ਜਣੇ, ਕੀ ਕਰਨ ਦੇ ਜਿਹੜੇ ਅਮਰੀਕਾ 'ਚ ਬੰਦੇ ਬੈਠੇ ਆ ਉਹਨਾਂ ਨੂੰ ਚਾਹੀਦਾ ਵੀ ਅੱਗੇ ਲਾ ਕੇ ਕੋਈ ਕੰਮ ਕਰੋ, ਪੈਸਾ ਇਕੱਠਾ ਕਰਕੇ ਉਹਦੀ ਫੈਮਿਲੀ ਨੂੰ ਦਿਓ। ਤੇ ਜਿਹੜੀ ਪਟੀਸ਼ਨ ਕਰਨੀ ਆ ਉਹ ਵੀ ਅਮਰੀਕਾ ਦੇ ਵਿੱਚ ਪਟੀਸ਼ਨ ਹੋਣੀ ਚਾਹੀਦੀ ਆ। ਪਤਾ ਨਹੀਂ ਕੌਣ ਆ ਤੇ ਕੌਣ ਨਹੀਂ, ਆਸਟ੍ਰੇਲੀਆ ਬੈਠਾ ਇਕੱਠੇ ਕਰਕੇ ਡਾਲਰ ਨੇ ਗਾਂਹ ਜਾਣਾ, ਬਾ ਫੜ ਲਿਓ। ਜਦੋਂ ਕੋਰੀਡੋਰ ਖੁੱਲਣਾ ਸੀ ਨਾ ਪਾਕਿਸਤਾਨ ਤੋਂ, ਤੇ ਉਹ ਪਤਾ ਨਹੀਂ ਕੀ ਬਣਨਾ ਸੀ ਤੇ ਪਤਾ ਨਹੀਂ ਕਿੰਨੇ ਕੁ ਲੱਖ ਡਾਲਰ ਇਕੱਠਾ ਹੋ ਗਿਆ ਸੀ। ਜਿੰਨੇ ਚਿਰ ਨੂੰ ਲੋਕਾਂ ਨੇ ਰੌਲਾ ਪਾਇਆ ਉਦੋਂ ਪਤਾ ਲੱਗਿਆ ਬੰਦੇ ਹੈ ਕੌਣ, ਹਿੰਦੂ ਜਿਹੜੇ ਭਾਰਤ ਦੇ ਇਕੱਠੇ ਕਰਕੇ ਪੈਸੇ ਗਾਂਹ ਗਏ, ਪਤਾ ਨਹੀਂ ਲੱਖ ਡਾਲਰ, ਦੋ ਲੱਖ ਡਾਲਰ, ਚਾਰ ਲੱਖ ਡਾਲਰ। ਉਸੇ ਤਰੀਕੇ ਨਾਲ ਹੁਣ ਵੀ ਇਦਾਂ ਅੱਗੇ ਵੀ ਹੁੰਦਾ ਆਇਆ ਵਾ ਤੇ ਹੁਣ ਵੀ ਹੁੰਦਾ ਵਾ। ਲੋਕਾਂ ਨੂੰ ਸੋਚਣਾ ਚਾਹੀਦਾ। ਮੈਂ ਰਾਤ ਹੀ ਸੋਚਦਾ ਹਾਂ ਵੀ ਲੋਕਾਂ ਨੂੰ ਪਤਾ ਕੁਛ ਨਹੀਂ ਲੋਕੀ ਕੀ ਕਰੀ ਜਾਂਦੇ ਆ। ਉਹੀ ਗੱਲ ਲੋਕਾਂ ਨੇ ਕਰਤੀ ਆ, ਮਾੜੀ ਮੋਟੀ ਅਕਲ ਨੂੰ ਹੱਥ ਮਾਰੋ। ਤੇ ਅਮਰੀਕਾ 'ਚ ਬੰਦੇ ਬੈਠੇ ਪੈਸੇ ਇਕੱਠੇ ਕਰਕੇ ਉਹਦੀ ਫੈਮਿਲੀ ਨੂੰ ਵੀ ਦੇਣ ਤੇ ਇਹਦੀ ਲੀਗਲ ਡਿਫੈਂਸ ਵਾ ਜਿਹੜੀ ਉਹਨੂੰ ਵੀ ਪੈਸੇ ਦੇਣ। ਸਾਰੇ ਲੋਕ ਪੈਸੇ ਪਾਉਣਗੇ, ਪੰਜਾਬੀ ਸਿੱਖ ਵਾ ਜਿਹੜੇ ਆਪਣੇ ਬਾਹਰ ਜਿੰਨੇ ਵਰਲਡ ਦੇ ਵਿੱਚ ਬੈਠੇ ਆ। ਪਟੀਸ਼ਨ ਵੀ ਅਮਰੀਕਾ ਦੇ ਵਿੱਚ ਹੀ ਸ਼ੁਰੂ ਕਰੋ ਤੇ ਅਮਰੀਕਾ ਤੋਂ ਪਟੀਸ਼ਨ ਚੱਲਣੀ ਚਾਹੀਦੀ ਆ। ਬਸ ਧੰਨਵਾਦ ਜੀ, ਬਸ ਇਹੀ ਕਹਿਣਾ ਸੀ ਮੈਂ ਤੇ।